ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨਾ ਮੇਰੇ ਸਾਰੇ ਦੋਸਤ ਵੀਰ ਖੈਰੀਅਤ ਨਾਲ ਹੋਣਗੇ। ਲਹਿੰਦੇ ਪੰਜਾਬ ਦੇ ਅੰਦਰ ਮੌਸਮ ਬੜਾ ਤੇਜ਼ੀ ਦੇ ਨਾਲ ਤਬਦੀਲ ਹੋ ਰਿਹਾ, ਬੱਦਲ ਵਗੈਰਾ ਆ ਰਹੇ ਨੇ, ਬਾਰਿਸ਼ਾਂ ਸ਼ੁਰੂ ਹੋ ਚੁੱਕੀਆਂ। ਚੜ੍ਹਦੇ ਪੰਜਾਬ ਦੇ ਅੰਦਰ ਕੈਸਾ ਮੌਸਮ ਏ, ਜ਼ਰੂਰ ਦੱਸਿਆ ਜੇ। ਗਿਆਨੀ Sant Singh maskeen ji ਦੀ ਆਪਾਂ ਤੁਹਾਡੇ ਨਾਲ ਇੱਕ ਕਥਾ ਸ਼ੇਅਰ ਕਰਨੇ ਆਂ। ਕਥਾ ਦਾ ਟਾਈਟਲ ਏ ਕਿ ਜਿਹੜੇ ਲੋਕ ਧਰਮ ਦੇ ਨਾਮ ਤੇ, ਜਿਹੜੇ ਲੋਕ ਮਜ਼ਹਬ ਦੇ ਨਾਮ ਤੇ ਲੜਦੇ ਰਹਿੰਦੇ ਨੇ, ਉਹਨਾਂ ਦੇ ਬਾਰੇ ਇਹ ਕਥਾ। ਖਾਮੋਸ਼ੀ ਨਾਲ ਸੁਣਨੇ ਆਂ, ਐਂਡ ਤੇ ਆਪਾਂ ਦੋਸਤੋ ਗੱਲਬਾਤ ਕਰਾਂਗੇ।
ਨਿਰਵੈਰ ਹਿਰਦਾ ਸਾਰਿਆਂ ਨੂੰ ਇੱਕੋ ਹੀ ਸਲਾਹ ਦਿੰਦਾ ਹੈ, ਲਬਾਲਬ ਬਕੁਨ ਦਮ ਬਦਮ ਨੋਸ਼ ਕੁਨ, ਗ਼ਮੇ ਹਰ ਦੋ ਆਲਮ ਫਰਾਮੋਸ਼ ਕੁਨ। ਦੋ ਜਹਾਨਾਂ ਦੇ ਗਮ ਜੇ ਤੂੰ ਦੂਰ ਕਰਨੇ ਨੇ, ਮਿਟਾਣੇ ਨੇ, ਦਮਾਂ ਦੇ ਪਿਆਲਿਆਂ ਦੇ ਖੁਦਾ ਦਾ ਨਾਮ ਭਰ ਲੈ। ਤੇਰੇ ਪਿਆਲੇ ਖਾਲੀ ਨੇ, ਖੜਕਦੇ ਪਏ ਨੇ। ਜਿਨ੍ਹਾਂ ਦੇ ਦਮਾਂ ਦੇ ਵਿੱਚ ਕੁਛ ਨਹੀਂ ਆਉਂਦਾ, ਉਹੀ ਰੌਲਾ ਰੱਪਾ ਬਹੁਤ ਪਾਉਂਦੇ ਨੇ। ਇਹ ਵੀ ਮੈਂ ਅਰਜ਼ ਕਰਾਂ, ਧਾਰਮਿਕ ਝਗੜੇ ਵੀ ਉਹੀ ਕਰਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਕੋਈ ਨਹੀਂ, ਕੁਛ ਵੀ ਨਹੀਂ। ਚਾਹੇ ਇਸਲਾਮੀ ਜਗਤ ਦੇ ਝਗੜੇ ਹੋਵਣ ਇਹ ਮਜ਼ਹਬ ਦੇ ਨਾਂ ਤੇ, ਚਾਹੇ ਸਿੱਖ ਜਗਤ ਦੇ ਚ ਹੋਵਣ, ਚਾਹੇ ਹਿੰਦੂ ਜਗਤ ਦੇ ਚ ਹੋਵਣ, ਧਰਮ ਦੇ ਨਾਂ ਤੇ ਉਹੀ ਝਗੜਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਨਹੀਂ। ਇਹ ਵੀ ਮੈਂ ਅਰਜ਼ ਕਰ ਦਿਆਂ, ਖਾਲੀ ਪਿਆਲੇ ਨੇ, ਖੜਕਦੇ ਨੇ, ਖੜਕਦੇ ਨੇ। ਅਗਰ ਇਹ ਭਰੇ ਹੋਵਣ, ਪਤਾ ਹੈ ਭਗਤ ਕਬੀਰ ਵੀ ਕਹਿੰਦੇ ਨੇ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਥੋੜ੍ਹੇ ਜਿਹੇ ਦੋ ਘੁੱਟ ਕਿਧਰੇ ਹੈਗੇ ਨੇ ਘੜੇ ਦੇ ਚ ਪਾਣੀ ਦੇ, ਤੇ ਉਹ ਛਣਕਦਾ ਜ਼ਿਆਦਾ, ਚਲਦਿਆਂ ਆਵਾਜ਼ ਆਂਦੀ ਹੈ, ਪਰ ਭਰਿਆ ਹੋਵੇ ਆਵਾਜ਼ ਕੋਈ ਨਹੀਂ, ਖਾਮੋਸ਼। ਉਹ ਤੇ ਚੁੱਪ ਹੋ ਜਾਂਦੇ ਨੇ, ਖਾਮੋਸ਼ ਹੋ ਜਾਂਦੇ ਨੇ। ਉਹ ਡੋਲਦੇ ਨਹੀਂ, ਖੜਕਦੇ ਨਹੀਂ, ਟਕਰਾਂਦੇ ਨਹੀਂ। ਜਿੱਥੇ ਕਿਤੇ ਟਕਰਾਅ ਵਾਲੀ ਗੱਲ ਹੋਵੇ, ਹੱਥ ਜੋੜ ਦੇਣਗੇ। ਇਹ ਵੀ ਮੈਂ ਅਰਜ਼ ਕਰ ਦਿਆਂ। ਔਰ ਸਮਦ੍ਰਿਸ਼ਟ ਵੀ ਹੋ ਜਾਣਗੇ, ਵਿਤਕਰਾ ਵੀ ਨਹੀਂ ਰਹੇਗਾ। ਮੈਂ ਤੇ ਪੜ੍ਹ ਕੇ ਹੈਰਾਨ ਹੋਇਆ ਇੱਕ ਮੁਸਲਮਾਨ ਨੂੰ, ਹਾਫਿਜ਼ ਨੂੰ, ਈਰਾਨ ਦਾ ਇੱਕ ਸੂਫੀ ਸੰਤ ਹੈ, ਕਹਿੰਦਾ ਹੈ, ਹਾਫਿਜ਼ਾ ਗਰ ਵਸਲ ਖਵਾਹੀ ਸੁਲਹ ਕੁਨ ਬਾ ਖਾਸ ਓ ਆਮ। ਰੱਬ ਦਾ ਮਿਲਾਪ ਚਾਹਨਾ ਹੈ, ਖੁਦਾ ਦਾ ਵਸਲ ਚਾਹਨਾ ਹੈ, ਕਰ ਲੈ ਸੁਲਹ ਸਾਰਿਆਂ ਨਾਲ, ਹਰ ਇੱਕ ਨਾਲ ਸੁਲਹ ਕਰ ਲੈ। ਬਾ ਮੁਸਲਮਾਂ ਅੱਲਾ ਅੱਲਾ, ਬਾ ਹਨੂਦਾਂ ਰਾਮ ਰਾਮ। ਜੇ ਰਸਤੇ 'ਚ ਕੋਈ ਮੁਸਲਮਾਨ ਮਿਲ ਜਾਏ, ਸਲਾਮ ਅਲੈਕਮ ਕਰ ਛੱਡੀਂ, ਅੱਲਾਹੂ ਕਰ ਛੱਡੀਂ, ਹਿੰਦੂ ਮਿਲ ਗਏ, ਰਾਮ ਰਾਮ ਕਰ ਛੱਡੀਂ। ਹੱਦ ਹੋ ਗਈ। ਮੁਸਲਮਾਨ ਤੇ ਮੁਸਲਮਾਨ ਤੇ ਇਹ ਕਹਿੰਦੇ ਨੇ, ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ, ਕਾਫਰ ਹੈ, ਇਹ ਨਹੀਂ ਕਹਿੰਦਾ। ਵਿਤਕਰਿਆਂ ਦੇ ਵਿੱਚ ਜੀਣ ਵਾਲਾ ਅਜੇ ਮਨੁੱਖ ਜਪ ਦੀ ਮੰਜ਼ਿਲ ਨੂੰ ਨਹੀਂ ਛੂ ਸਕਿਆ। ਇਹ ਵੀ ਮੈਂ ਅਰਜ਼ ਕਰਾਂ, ਇਹ ਵਿਤਕਰੇ ਨਹੀਂ ਰਹਿੰਦੇ, ਇਹ ਮਿਟ ਜਾਂਦੇ ਨੇ।
ਭਜਨ ਵਿਆਪਕ ਵੀ ਹੋ ਸਕਦਾ ਹੈ, ਸਮੂਹਕ, ਇਹ katha ਕੀਰਤਨ ਔਰ ਵਾਹਿਗੁਰੂ ਮੰਤਰ ਦਾ ਜਪ ਸਮੂਹਕ ਵੀ ਹੋ ਸਕਦਾ ਹੈ, ਪਰ ਵਿਅਕਤੀਗਤ ਵੀ ਹੋ ਸਕਦਾ ਹੈ, ਔਰ ਵਿਅਕਤੀਗਤ ਲਾਜ਼ਮੀ ਹੈ। ਜਪਣਾ ਸੀ ਦੁਸ਼ਟ ਦਮਨ ਨੂੰ, ਹੇਮਕੁੰਡ ਚਲੇ ਗਏ, ਕੱਲੇ, ਕੋਈ ਵੀ ਨਹੀਂ। ਜਪਣਾ ਸੀ ਪਾਂਡਵਾਂ ਨੂੰ, ਉਧਰ ਹੀ ਚਲੇ ਗਏ। ਜਿਹੜਾ ਉੱਤਰਾਖੰਡ ਦਾ ਪਹਾੜ ਹੈ, ਭਾਰਤ ਦੇ ਕਰੀਬਨ ਕਰੀਬਨ 90% ਰਿਸ਼ੀ ਮੁਨੀ ਉੱਥੇ ਹੀ ਜਪ ਤਪ ਕਰਦੇ ਰਹੇ ਔਰ ਕੱਲੇ ਆਏ। ਇਕੱਲ ਚਾਹੀਦੀ ਹੈ। ਇੱਕ ਤੇ ਇਕੱਲ ਦੇ ਵਿੱਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ, ਅਗਰ ਉਹ ਦੇਖਣ ਵਾਲਾ ਹੋਵੇ, ਕੋਈ ਜਪ ਦੀ ਤੜਪ ਰੱਖਣ ਵਾਲਾ, ਤੇ ਪਤਾ ਵੀ ਚੱਲੇਗਾ। ਲੋਕੀ ਸਤਸੰਗੀ ਕਹਿੰਦੇ ਨੇ, ਅੰਦਰ ਤੇ ਬੜਾ ਕੁਸੰਗ ਚੱਲਦਾ। ਲੋਕੀ ਤੇ ਕਹਿੰਦੇ ਨੇ ਬੜਾ ਦਾਨੀ ਹੈ, ਅੰਦਰ ਤੇ ਬੜੀ ਬੇਈਮਾਨੀ ਚੱਲਦੀ ਹੈ। ਲੋਕੀ ਆਪਣਾ ਮਨ ਕਿੱਥੇ ਦੇਖਦੇ ਨੇ, ਕੌਣ ਦੇਖਦੇ ਨੇ? ਇਕਾਂਤ ਦੀ ਇਸ ਵਾਸਤੇ ਲੋੜ ਹੈ, ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖ। ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦਿੰਦਾ ਹੈ, ਹੁਣ ਇਹਨੂੰ ਦੂਰ ਕਿਵੇਂ ਕਰੀਏ? ਅਸ਼ੁੱਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ। ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ, ਚੰਗੀ ਸੋਚਣੀ ਮਨ ਦੀ ਸ਼ੁੱਧੀ ਹੈ। ਇਸ ਵਾਸਤੇ ਇਕਾਂਤ ਲਾਜ਼ਮੀ ਹੈ। ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ, ਮੈਂ ਦਿੰਦਾ ਨਹੀਂ ਹੁੰਦਾ, ਪਰ ਸਾਹਮਣੇ ਆ ਗਈ ਹੈ। ਪੁੱਤ ਜਣੇਵਣ ਕੋਠੜੀ ਕੁੜਾਵਾ ਮਾਣਾ ਸੰਬਾਹੂੰ ਜਾਣਾ। ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ, ਸੜਕ ਤੇ ਨਹੀਂ ਦਿੰਦੀ। ਪੁੱਤ ਜਣੇ ਵਣ ਕੋਠੜੀ, ਭਾਈ ਗੁਰਦਾਸ ਜੀ ਦੀ ਵਾਰ ਹੈ। ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਹੈ, ਸਰੇਆਮ ਨਹੀਂ, ਬਾਜ਼ਾਰ ਦੇ ਵਿੱਚ ਨਹੀਂ, ਇਕੱਠ ਦੇ ਵਿੱਚ ਨਹੀਂ, ਇਕਾਂਤ ਦੇ ਵਿੱਚ। ਪੁਰਾਣੇ ਜ਼ਮਾਨੇ 'ਚ ਕੋਈ ਹੋਈ ਤੇ ਇੱਕ ਅੱਧ ਦਾਈ ਹੋਈ, ਅੱਜ ਕੱਲ੍ਹ ਹੋਈ ਤਾਂ ਕੋਈ ਇੱਕ ਅੱਧ ਚਲੋ ਲੇਡੀ ਡਾਕਟਰ ਹੋ ਗਈ, ਨਰਸ ਹੋ ਗਈ। ਅਕਸਰ ਦਿਹਾਤ ਦੇ ਤੇ ਇਹ ਵੀ ਨਹੀਂ ਹੁੰਦਾ। ਆਪਣੇ ਹੀ ਮਨ ਦੇ ਚੋਂ ਪਰਮਾਤਮਾ ਨੂੰ ਜਨਮ ਦੇਣਾ ਹੈ, ਦੂਜੇ ਦਾ ਹੋਣਾ ਵਿਘਨਕਾਰੀ ਵੀ ਹੋ ਸਕਦਾ, ਸੰਕੋਚ ਪੈਦਾ ਕਰ ਦੇਗਾ। ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬਥੇਰੇ ਲੋਕ ਖੜੇ ਹੋਣ ਤੇ, ਕਿਸ ਤਰ੍ਹਾਂ ਜਨਮ ਦੇਵੇ, ਸੰਕੋਚ ਪੈਦਾ ਹੋਵੇਗਾ। ਇਹ ਉਦਾਹਰਣ ਮੈਂ ਦਿੰਦਾ ਨਹੀਂ ਹੁੰਦਾ, ਪਰ ਚੂੰਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ, ਕਿਧਰੇ ਅਸ਼ਲੀਲ ਨਾ ਸਮਝ ਲੈਣਾ।
ਪੁੱਤ ਜਣੇਵਣ ਕੋਠੜੀ, ਇੱਕ ਗੁਪਤ ਕੋਠੜੀ ਦੇ ਜਨਮ ਦਿੰਦੀ ਹੈ ਬੱਚੇ ਨੂੰ, ਸੜਕ ਤੇ ਨਹੀਂ ਦਿੰਦੀ, ਬਾਜ਼ਾਰ ਦੇ ਚ ਨਹੀਂ ਦਿੰਦੀ। ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ, ਇੱਕ ਤੰਗ ਤਾਰੀਕ ਕੋਠੜੀ ਦੇ ਵਿੱਚ, ਬਾਜ਼ਾਰ ਦੇ ਚ ਨਹੀਂ। ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ, ਪਰਮਾਤਮਾ ਦਾ ਜਨਮ ਹੁੰਦਾ ਹੈ, ਇਹ ਮਨ ਜਦ ਜੋਤ ਸਰੂਪ ਬਣਦਾ ਹੈ, ਇਹਦੇ ਵਾਸਤੇ ਵੀ ਇਕਾਂਤ ਚਾਹੀਦੀ ਹੈ। ਦੂਜੇ ਦਾ ਹੋਣਾ ਵਿਘਨਕਾਰੀ ਹੈ, ਵਿਘਨਕਾਰੀ ਹੈ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਭਾਵੇਂ 30 ਸਾਲ ਪੁਰਾਣੀ ਗੱਲ ਹੈ, ਦਾਸ ਇੱਕ ਸਾਲ ਰਿਹਾ ਸੰਬਲਪੁਰ ਦੇ ਨੇੜੇ ਇੱਕ ਬੁਰਲਾ, ਜਿੱਥੇ ਹੀਰਾਕੁਦ ਡੈਮ ਬਣਿਆ। ਦਿਨ ਦੇ ਸਮੇਂ ਮਹਾਨਦੀ ਉੱਥੇ ਵਗਦੀ ਹੈ, ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਈ। ਨਾਲ ਇੱਕ ਪਹਾੜੀ ਸੀ, ਉੱਪਰ ਇੱਕ ਛੋਟਾ ਜਿਹਾ ਮੰਦਰ ਸੀ, ਗੁੰਮਟੀ ਜਿਹੀਆਂ ਜਿਵੇਂ ਬਣਾ ਦਿੰਦੇ ਨੇ ਭਾਰਤ, ਥਾਂ ਥਾਂ ਤੇ ਗੁੰਮਟੀਆਂ ਬਣੀਆਂ ਹੋਈਆਂ। ਇੱਕ ਦਿਨ ਜਦ ਮੈਂ ਉੱਥੇ ਗਿਆ, ਇੱਕ ਸਾਧੂ ਬੈਠਾ ਸੀ, ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ ਔਰ ਆਪਣਾ ਸਿਰ ਪੱਥਰਾਂ ਤੇ ਮਾਰਨ ਲੱਗ ਪਿਆ। ਮੈਂ ਭੱਜ ਕੇ ਛੁਡਾਇਆ, ਖੂਨੋਂ ਖੂਨ ਹੋ ਗਿਆ ਸੀ। ਮੈਂ ਆਖਿਆ, ਮਿੱਤਰਾ, ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ? ਕਹਿਣ ਲੱਗਾ, ਹਾਂ, ਮੇਰੀ ਖੇਡ ਬਣ ਰਹੀ ਸੀ, ਤੂੰ ਆ ਗਿਆ। ਮੇਰੀ ਤੇ ਕੁਝ ਖੇਡ ਬਣ ਰਹੀ ਸੀ, ਕਿਤਨੇ ਸਾਲ ਹੋ ਗਏ ਮੈਂ ਖਪਦਿਆਂ ਖਪਦਿਆਂ, ਅੱਜ ਖੇਡ ਬਣ ਰਹੀ ਸੀ, ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਭੇਜ ਦਿੱਤਾ। ਕਹਿੰਦਾ, ਹੋਰ ਮੈਂ ਅਪਸ਼ਬਦ ਨਹੀਂ ਕਹਿੰਦਾ, ਵਿਧਾਤੇ ਨੂੰ ਇਹੀ ਮਨਜ਼ੂਰ ਸੀ, ਪਰ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ। ਅਜੇ ਤੱਕ ਮੈਨੂੰ ਬੋਲ ਯਾਦ ਨੇ ਉਸਦੇ। ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਬਈ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰੀਂ ਬਈ, ਹੋ ਗਈ ਇਹ ਗਲਤੀ, ਭੁੱਲ ਹੋ ਗਈ, ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ। ਮੇਰੀ ਆਮਦ, ਕਦਮਾਂ ਦੀ ਆਹਟ, ਪੱਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ, ਰਸਤਾ ਪਥਰੀਲਾ। ਕਹਿੰਦੀ, ਤੇਰੀ ਆਹਟ ਨੇ, ਤੇਰੇ ਦ੍ਰਿਸ਼ ਨੇ, ਤੇਰੇ ਸਰੀਰ ਦੇ ਆਉਣ ਨਾਲ ਜੋ ਇੱਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ, ਮੇਰੀ ਖੇਡ ਵਿਗੜ ਗਈ। ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦਿਆਂ, ਅੱਜ ਬਣਨ ਲੱਗੀ ਸੀ। ਫਿਰ ਮੈਂ ਹੁਣ ਅਰਜ਼ ਕਰਾਂ, ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ। ਵਿਸ਼ਾ ਭਾਵੇਂ ਇਹਨੂੰ ਹੁਣ ਬੋਲਦੇ ਜਾਈਏ, ਬੋਲਦੇ ਜਾਈਏ, ਗੱਲ ਮੁੱਕਦੀ ਤੇ ਹੈ ਨਹੀਂ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ। ਪਰਮਾਤਮਾ ਦੇ ਲਈ ਅੰਤਿਸ਼ਕਰਨ ਦੀ ਸੇਜਾ ਵਿਛਾਈ ਸੀ, ਸ਼ਰਧਾ ਨਾਲ, ਪਿਆਰ ਨਾਲ, ਗੁਣਾਂ ਨਾਲ ਵਿਛਾਈ ਸੀ। ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਨੀ ਜੇ ਗਲ ਪੈਰਾਂ ਹਾਰ। ਕੋਈ ਸ਼ਰਧਾਲੂ ਆਇਆ ਹੋਣਾ ਜ਼ਰੂਰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਟੈਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋ ਉੱਠਦਾ ਸੀ। ਕਹਿੰਦਾ, ਇਸ਼ਕ ਦੀ ਦੁਨੀਆ 'ਚ, ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿਤਨੀ ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤੀ। ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਨੀ ਜੇ ਗਲ ਪੈਰਾਂ ਹਾਰ। ਬਈ ਸਾਡੀ ਖੇਡ ਬਣ ਰਹੀ ਸੀ, ਕੋਈ ਗੱਲ ਬਣ ਰਹੀ ਸੀ, ਤੂੰ ਗਲੇ 'ਚ ਹਾਰ ਪਾ ਦਿੱਤਾ, ਇਹ ਦੀਵਾਰ ਬਣ ਗਿਆ, ਹਾਰ ਦੀਵਾਰ ਬਣ ਗਿਆ। ਗਲਵਕੜੀ ਤੇ ਲਗੇ ਅਸੀਂ, ਗਲੇ ਨਾਲ ਗਲੇ ਤੇ ਮਿਲੇ, ਪਰ ਤੇਰਾ ਹਾਰ ਦੀਵਾਰ ਬਣ ਗਿਆ। ਟੈਗੋਰ ਕਹਿੰਦੇ ਨੇ ਸਨ, ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅੱਜ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ। ਬਾਅਦ ਵਿੱਚ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਨ ਉਸ ਸਾਧੂ ਦੀ ਤਾੜਨਾ ਤੋਂ ਬਾਅਦ। ਮੈਂ ਕਿ ਠੀਕ ਕਹਿੰਦਾ ਸੀ, ਮੇਰਾ ਜਾਣਾ ਦੀਵਾਰ ਬਣ ਗਿਆ। ਜਪ ਕਰਦਿਆਂ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ, ਦੂਜੇ ਦਾ ਹੋਣਾ ਵਿਘਨਕਾਰੀ ਹੁੰਦਾ। ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜ੍ਹਦਾ ਰਿਹਾ, ਗੁਰਬਾਣੀ ਗ੍ਰਾਮਰ, ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ, ਪੜ੍ਹਾਉਣ ਦੇ ਵਿੱਚ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ। ਮੈਨੂੰ ਕਹਿਣ ਲੱਗੇ, ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਈਂ, ਕੋਈ ਖੇਡ ਬਣਦੀ ਦੇਖੇਂ, ਅਗਰ ਉਸ ਦੇ ਮੂੰਹੋਂ ਅਪਸ਼ਬਦ ਲੱਗ ਗਿਆ ਤੇ ਹੋ ਜਾਏਗਾ, ਉਹ ਸਰਾਪ ਸਮਝ ਲਈਂ, ਤੈਨੂੰ ਲੱਗ ਜਾਏਗਾ। ਉਹਨੇ ਮੇਰਾ ਕਿਧਰੇ ਸ਼ੌਕ ਦੇਖ ਲਿਆ ਸੀ ਬਈ ਇਹੋ ਜਿਹਿਆਂ ਦੇ ਬੰਦਿਆਂ ਦੀ ਮੈਂ ਟੋਲ 'ਚ ਰਹਿੰਦਾ ਤੇ ਚਲਾ ਵੀ ਜਾਂਦਾ। ਕਹਿਣ ਲੱਗੇ, ਨਾ ਜਾਇਆ ਕਰੀਂ, ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਈਂ, ਅਗਰ ਉਹਦੇ ਮੂੰਹੋਂ ਕੋਈ ਅਪਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ, ਉਹ ਤੇ ਹੋ ਜਾਏਗਾ। ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਭੈਭੀਤ ਵੀ ਹੋ ਗਿਆ। ਔਰ ਦੁਨੀਆ 'ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ, ਬਣਦੀ ਹੈ ਕਈਆਂ ਦੀ, ਐਸੀ ਖੇਡ ਨਹੀਂ। ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਨਹੀਂ ਆਉਂਦੇ, ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ, ਫਿਰ ਵੀ ਹੁੰਦੇ ਨੇ। ਹਰ ਜੰਗਲ ਦੇ ਵਿੱਚ ਚੰਦਨ ਨਹੀਂ ਆਉਂਦਾ, ਫਿਰ ਵੀ ਹੁੰਦਾ ਹੈ, ਕਿਧਰੇ ਹੁੰਦਾ ਹੈ।
ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ, ਫਿਰ ਵੀ ਪੈਦਾ ਹੁੰਦਾ ਹੈ, ਕਿਧਰੇ ਹੁੰਦਾ ਹੈ। ਹਰ ਜਗ੍ਹਾ ਭਗਤ ਨਹੀਂ ਆਉਂਦੇ, ਫਿਰ ਵੀ ਹੁੰਦੇ ਨੇ, ਕਿਧਰੇ ਹੁੰਦੇ ਨੇ। ਜੁੜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ, ਰੱਬ ਨਾਲ ਭਿੱਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ। ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ, ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ। ਕਿਉਂਕਿ ਕਈ ਦਫਾ ਦਾਸ ਨੂੰ ਕਈ ਕਹਿ ਦਿੰਦੇ, ਮੈਂ ਵੀ ਸੰਗਤ ਵਿੱਚ ਕਹਿ ਦਿੰਦਾ, ਇੰਜ ਕਰਿਆ ਕਰੋ, ਪਰ ਕੱਲਿਆਂ ਕਰਿਆ ਕਰੋ। ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਹੁੰਦਾ ਨਾ। ਅਗਰ ਕੋਈ ਸੰਗਤ ਵਿੱਚ ਵੀ ਬੈਠ ਕੇ ਕਰੇ, ਹੈ ਸਿਰਫ ਵਾਹਿਗੁਰੂ ਦਾ ਜਪ, ਤੇ ਕੋਈ ਹਰਜ ਨਹੀਂ, ਕੋਈ ਹਰਜ ਨਹੀਂ। ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੌੜੀਆਂ ਗੱਲਾਂ ਜੋੜ ਦਈਏ, ਇਹ ਅਵਸਥਾ ਬਣੇਗੀ, ਇਹ ਬਣੇਗੀ, ਇਹ ਬਣੇਗੀ, ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ, ਨਹੀਂ ਬਣਦੀ। ਜਪ ਕੀਤਾ ਸੀ ਮਹਾਤਮਾ ਬੁੱਧ ਨੇ, ਕੋਈ ਹੋਰ ਖੇਡ ਬਣੀ। ਜਪ ਕੀਤਾ ਸੀ ਕ੍ਰਿਸ਼ਨ ਨੇ, ਕੁਝ ਖੇਡ ਹੋਰ ਬਣੀ। ਮਹਾਤਮਾ ਬੁੱਧ ਕੀੜੀ ਵੀ ਥੱਲੇ ਮਰ ਜਾਏ ਤੇ ਕਿਤੇ ਸਾਰਾ ਦਿਨ ਰੋਂਦੇ ਰਹਿੰਦੇ ਸਨ, ਇਹ ਕੀ ਹੋ ਗਿਆ, ਮੇਰੇ ਪੈਰਾਂ ਥੱਲੇ ਕੀੜੀ ਕਿਉਂ ਆ ਗਈ? ਪਰ ਕ੍ਰਿਸ਼ਨ ਤੇ ਅਰਜਨ ਨੂੰ ਕਹਿੰਦੇ ਨੇ, ਸ਼ਸਤਰ ਚੁੱਕ, ਲੜਨਾ ਹੈ, ਖੂਨ ਖਰਾਬਾ ਕਰਨਾ ਹੈ। ਕੋਈ ਸੋਚ ਸਕਦਾ ਹੈ ਐਸਾ? ਮਹਾਵੀਰ ਇੱਕ ਕੀੜੀ ਵੀ ਮਰ ਜਾਏ, ਸਾਰਾ ਦਿਨ ਰੋਂਦੇ ਰਹਿੰਦੇ ਸਨ, ਹੇ ਪ੍ਰਭੂ, ਮੇਰੇ ਕੋਲ ਕੀ ਹੋ ਗਿਆ? ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਪਿਆਰ ਨਾਲ, ਸ਼ਮਾ ਨਾਲ, ਦਇਆ ਨਾਲ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ, ਤਲਵਾਰ ਕੱਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਫਿਰ ਮੇਲ ਵੀ ਨਹੀਂ ਖਾਂਦੀ ਗੱਲ। ਨਾਮ ਜਪ ਕੇ ਅਲੱਗ-ਅਲੱਗ ਅਵਸਥਾ ਬਣਦੀ ਹੈ। ਅਵਤਾਰਾਂ ਦੀ ਇੱਕ ਅਵਸਥਾ ਨਹੀਂ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇੱਕ ਬਣੇਗੀ? ਨਹੀਂ ਬਣਦੀ, ਅਲੱਗ-ਅਲੱਗ ਬਣਦੀ ਹੈ। ਕਿਸੇ ਦੇ ਅੰਦਰ ਕੁਝ ਬਣ ਜਾਂਦਾ ਹੈ, ਕਿਸੇ ਦੇ ਅੰਦਰ ਕੁਝ ਬਣ ਜਾਂਦਾ ਹੈ। ਲੇਕਿਨ ਫਿਰ ਵੀ ਮੈਂ ਅਰਜ਼ ਕਰਾਂ, ਭਾਵੇਂ ਕੁਝ ਵੀ ਬਣਦਾ ਹੈ, ਰਸ ਇੱਕੋ ਹੁੰਦਾ ਹੈ। ਚਾਹੇ ਉਹ ਅੱਲਾ ਹੂ ਅੱਲਾ ਹੂ ਕਰਦਿਆਂ ਬਾਬਾ ਫਰੀਦ ਪਹੁੰਚਣ, ਤੇ ਰਾਮ ਰਾਮ ਕਰਦਿਆਂ ਰਾਮਾਨੰਦ ਪਹੁੰਚਣ, ਤੇ ਗੋਬਿੰਦ ਗੋਬਿੰਦ ਕਰਦਿਆਂ ਜੈਦੇਵ ਪਹੁੰਚਣ, ਕਿਉਂਕਿ ਜੈਦੇਵ ਗੋਬਿੰਦ ਗੋਬਿੰਦ ਜਪਣ ਨੂੰ ਕਹਿੰਦਾ ਹੈ। ਗੋਬਿੰਦ ਗੋਬਿੰਦ ਦੇਚ ਜਪ ਨਰ ਸਕਲ ਸਿੱਧ ਪਦੰ। ਇਹ ਤੇ ਕਹਿੰਦਾ ਗੋਬਿੰਦ ਗੋਬਿੰਦ ਜਪੋ। ਫਰੀਦ ਕਹਿੰਦਾ ਅੱਲਾ ਹੂ ਅੱਲਾ ਹੂ ਅੱਲਾ ਹੂ। ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ, ਸਤਨਾਮ ਦਾ ਜਪ ਕਰਦੇ ਨੇ। ਇਹਨਾਂ ਸਾਰਿਆਂ ਭਗਤਾਂ ਦਾ ਮੰਤਰ ਵੀ ਇੱਕ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਹੜੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹ ਤੇ ਅਲੱਗ-ਅਲੱਗ ਜਪਦੇ ਨੇ।
ਫਿਰ ਹੁਣ ਗੁਰੂ ਨਾਨਕ ਦਾ ਫੈਸਲਾ, ਬਲਹਾਰੀ ਜਾਉ ਜੇਤੇ ਤੇਰੇ ਨਾਮ, ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਅਸੀਂ ਰਾਮ ਤੋਂ ਵੀ ਸਦਕੇ ਜਾਂਦੇ ਹਾਂ, ਅਸੀਂ ਅੱਲਾ ਤੋਂ ਵੀ ਸਦਕੇ ਜਾਂਦੇ ਹਾਂ, ਅਸੀਂ ਗੋਬਿੰਦ ਤੋਂ ਵੀ ਸਦਕੇ ਜਾਂਦੇ ਹਾਂ, ਨਾਰਾਇਣ ਤੋਂ ਵੀ ਸਦਕੇ ਜਾਂਦੇ ਹਾਂ। ਲੇਕਿਨ ਫਿਰ ਵੀ ਕੋਈ ਗੁਰੂ ਨਾਨਕ ਨੂੰ ਪੁੱਛ ਲਵੇ ਤੇ ਗੁਰੂ ਨਾਨਕ ਨੂੰ ਦੇਖ ਲਏ, ਉਹ ਕੀ ਉਹਨਾਂ ਦੀ ਰਸਨਾ ਤੋਂ ਵਾਹਿਗੁਰੂ ਨਿਕਲਦਾ ਸੀ। ਇਸ ਤਰੀਕੇ ਨਾਲ ਵਾਹਿਗੁਰੂ ਜਪਣ ਵਾਲੇ ਪੈਦਾ ਹੋਏ। ਦੀਕਸ਼ਤ ਕਰਾਉਣ ਦੀ ਪ੍ਰਥਾ ਚਲੀ, ਉਹ ਇਸ ਤਰ੍ਹਾਂ ਚਲੀ, ਚਰਨ ਧੋਏ ਰਹਿਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ, ਚਰਨਾਮ੍ਰਿਤ ਦੇ ਕੇ ਸਿੱਖ ਬਣਾ ਲਿਆ ਤੇ ਆਖਿਆ ਹੁਣ ਵਾਹਿਗੁਰੂ ਜਪੋ। ਸਿੱਖੀ ਦਾ ਦਾਇਰਾ ਵਧ ਗਿਆ ਤੋ 22 ਮਸੰਦ ਸਥਾਪਨ ਕੀਤੇ ਗਏ, ਇਹ ਵੀ ਚਰਨਾਮ੍ਰਿਤ ਪਿਲਾ ਕੇ ਜੋ ਹੈ ਨਾਮ ਜਪਾਉਂਦੇ ਸਨ। ਲੇਕਿਨ ਇਹ ਮਸੰਦ ਭ੍ਰਸ਼ਟ ਹੋ ਗਏ। ਤੇ ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕਰਕੇ ਪੰਜ ਪਿਆਰੇ ਅੱਗੇ ਕੀਤੇ। ਔਰ ਜੋ ਵਾਕਈ ਗੁਰੂ ਨਾਨਕ ਦੀ ਮਰਿਆਦਾ ਦੇ ਮੁਤਾਬਕ ਜਪ ਕਰਦਾ, ਜੋ ਗੁਰੂ ਨਾਨਕ ਨੇ ਕੀਤਾ ਸੀ, ਤਾਂ ਪੰਜ ਪਿਆਰੇ ਮੂਲ ਮੰਤਰ ਗੁਰ ਮੰਤਰ ਜਪਣ ਨੂੰ ਕਹਿੰਦੇ ਨੇ। ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦਗੀ ਹੈ, ਸਮੂਹਕ ਬੈਠ ਕੇ ਸਿੱਖੀ ਜਾ ਸਕਦੀ ਹੈ, ਕੋਈ ਹਰਜ ਨਹੀਂ। ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਿੱਖੀ ਜਾ ਸਕਦੀ ਹੈ। ਅਵਸਥਾਵਾਂ ਕੀ ਕੀ ਬਣਦੀਆਂ ਨੇ, ਇਹਦੇ ਨਾਲ ਮੇਰਾ ਮਨ ਰਾਜ਼ੀ ਨਹੀਂ ਹੈ। ਹਰ ਇੱਕ ਦੀ ਅਲੱਗ-ਅਲੱਗ ਬਣਦੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਖੇਡ ਅਲੱਗ-ਅਲੱਗ ਬਣਦੀ ਹੈ, ਨਹੀਂ ਤੇ ਸਾਰੀ ਦੁਨੀਆ ਦੇ ਅਵਤਾਰ ਇੱਕੋ ਜਿਹੇ ਆਉਂਦੇ, ਇੱਕੋ ਜਿਹਾ ਨਹੀਂ ਹੁੰਦੇ। ਈਸਾ ਕਹਿੰਦੇ ਨੇ ਕੋਈ ਤੇਰੇ ਇਸ ਮੂੰਹ ਤੇ ਥੱਪੜ ਮਾਰੇ ਤੇ ਦੂਜਾ ਵੀ ਅੱਗੇ ਕਰ ਦੇ, ਕੋਈ ਤੇਰਾ ਕੋਟ ਖੋਵੇ ਤੇ ਤੂੰ ਕਮੀਜ਼ ਵੀ ਲਾਹ ਕੇ ਦੇ ਦੇ। ਮੁਹੰਮਦ ਸਾਹਿਬ ਕਹਿੰਦੇ ਨਹੀਂ, ਮੈਂ ਦੰਦ ਤੋੜ ਦਿਆਂਗਾ, ਤਲਵਾਰ ਅੱਗੇ ਮੇਰੇ ਹੱਥ 'ਚ, ਮੈਂ ਨਹੀਂ ਹੋਣ ਦਿਆਂਗਾ। ਮੇਲ ਹੀ ਨਹੀਂ ਖਾਂਦੇ, ਭਾਵੇਂ ਇੱਕੋ ਹੀ ਧਰਤੀ 'ਚ ਪੈਦਾ ਹੋਏ ਨੇ। ਉਹਨਾਂ ਦੇ ਹੱਥ 'ਚ ਤਲਵਾਰ ਹੈ। ਮੈਂ ਕਿਸੇ ਦੀ ਪੱਗ ਨਹੀਂ ਲਾਹਣੀ, ਪਰ ਮੈਂ ਆਪਣੀ ਵੀ ਨਹੀਂ ਲਵਾਣੀ। ਸਿੱਧੀ ਗੱਲ। ਕਿਉਂ ਕੋਈ ਮੇਰਾ ਕੋਟ ਉਤਾਰੇ ਜ਼ਬਰਦਸਤੀ, ਕਿਉਂ ਕੋਈ ਮੇਰੀ ਕਮੀਜ਼ ਉਤਾਰੇ ਖੋਵੇ ਜ਼ਬਰਦਸਤੀ? ਉਹਨਾਂ ਦਾ ਢੰਗ ਹੋਰ ਹੈ। ਤਾਂ ਹੁਣ ਕਿਆ ਮੁਹੰਮਦ ਸਾਹਿਬ ਨੂੰ ਗਲਤ ਕਹਿ ਦਈਏ? ਕਤਈ ਗਲਤ ਨਹੀਂ, ਉਹ ਆਪਣੀ ਥਾਂ ਤੇ ਠੀਕ ਨੇ। ਉਹਨਾਂ ਦੇ ਅੰਦਰ ਜਪ ਕਰਦਿਆਂ ਕਰਦਿਆਂ ਇਹ ਅਵਸਥਾ ਬਣੀ ਹੈ, ਈਸਾ ਦੇ ਅੰਦਰ ਉਹ ਬਣੀ ਹੈ। ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਹੈ, ਰਾਮ ਦੇ ਅੰਦਰ ਆਪਣੀ ਬਣੀ ਹੈ, ਕ੍ਰਿਸ਼ਨ ਦੇ ਅੰਦਰ ਆਪਣੀ ਬਣੀ ਹੈ। 24 ਅਵਤਾਰ ਹਿੰਦੂਆਂ ਦੇ ਹੋਏ ਨੇ, ਇੱਕ ਜੈਸੇ ਨਹੀਂ ਨੇ, ਇੱਕ ਜੈਸੇ ਨਹੀਂ ਨੇ। ਇੰਨੇ ਭਗਤ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇੱਕ ਜੈਸੇ ਨਹੀਂ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਵੱਖ-ਵੱਖ ਪ੍ਰਕਿਰਿਆ ਹੈ ਇਹਨਾਂ ਦੀ। ਇਸ ਵਾਸਤੇ ਮਤਭੇਦ ਕਰਨ ਦੀ ਲੋੜ ਨਹੀਂ, ਬਸ ਇਤਨਾ ਹੈ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮ। ਜਪਣਾ ਹੈ, ਜੋ ਅਵਸਥਾ ਬਣੇਗੀ ਪਰਮਾਤਮਾ ਦੀ ਤਰਫੋਂ, ਪਰਮਾਤਮਾ ਦੀ ਤਰਫੋਂ ਕੀ ਆਉਂਦਾ ਹੈ ਝੋਲੀ 'ਚ, ਫਿਰ ਉਹ ਕਬੂਲ ਕਰਨਾ ਹੋਵੇਗਾ। ਅਵਸਥਾ ਵੱਖ-ਵੱਖ ਬਣਦੀ ਹੈ, ਰਸ ਇੱਕੋ ਬਣਦਾ ਹੈ, ਅਵਸਥਾ ਵੱਖ-ਵੱਖ ਬਣਦੀ ਹੈ। ਅਵਸਥਾ ਇੱਕ ਨਹੀਂ ਬਣਦੀ, ਅਲੱਗ-ਅਲੱਗ ਬਣਦੀ ਹੈ। ਔਰ ਐਸਾ ਸੰਸਾਰ ਦਾ ਇਤਿਹਾਸ ਪੜ੍ਹ ਕੇ ਅਸੀਂ ਜੋ ਹੈ ਦੇਖ ਸਕਦੇ ਹਾਂ, ਬਿਲਕੁਲ ਅਲੱਗ-ਅਲੱਗ ਬਣਦੀ। ਕੋਈ ਐਸਾ ਸੋਚਦਾ ਹੈ ਕਿ ਮੈਂ ਹਰ ਇੱਕ ਦੇ ਚਰਨਾਂ ਦੀ ਖਾਕ ਬਣਨਾ ਹੈ। ਕੁਝ ਐਸਾ ਵੀ ਸੋਚਦਾ ਹੈ, ਹੇ ਪ੍ਰਭੂ, ਮੈਂ ਤੇ ਤੇਰੇ ਸਿਰ ਦਾ ਵੀ ਤਾਜ ਬਣਨਾ। ਆਪਣਾ ਆਪਣਾ ਢੰਗ ਹੈ, ਆਪਣਾ ਆਪਣਾ ਤੌਰ ਤਰੀਕਾ ਹੈ। ਮੈਂ ਪੜ੍ਹ ਰਿਹਾ ਸੀ ਮੌਲਾਨਾ ਰੂਮ ਨੂੰ, ਮੈਂ ਹੈਰਾਨ ਹੋਇਆ, ਉਹਦੀ ਲੰਬੀ ਚੌੜੀ ਹਕਾਇਤ ਬਣ ਕੇ ਕਹਿੰਦਾ, ਖੁਦਾ, ਮੈਂ ਉਹਨਾਂ ਫਕੀਰਾਂ 'ਚ ਨਹੀਂ ਹਾਂ, ਤੇਰੇ ਕਦਮਾਂ ਦੀ ਖਾਕ ਬਣਾਂ ਤੇ ਤੂੰ ਦੇਖ ਵੀ ਨਾ ਸਕੇ, ਕਿਉਂਕਿ ਤੇਰੇ ਕਦਮਾਂ ਦੇ ਥੱਲੇ ਹੋਵਾਂਗਾ, ਮੈਂ ਤੇਰੇ ਸਿਰ ਦਾ ਤਾਜ ਬਣਨਾ। ਸਾਰੀ ਦੁਨੀਆ ਵੀ ਦੇਖੇ, ਤੂੰ ਵੀ ਦੇਖੇ। ਇੰਜ ਕਹਿੰਦਾ। ਦੇਖਣ ਨੂੰ ਤੇ ਇੰਜ ਲੱਗੇਗਾ ਤੇ ਹੰਕਾਰ ਦੀ ਬੂ ਹੈ, ਬੜੀ ਹੰਕਾਰ ਦੀ ਬੂ। ਔਰ ਉਸੇ ਹੀ ਸਮੇਂ ਉਸੇ ਹੀ ਸ਼ਹਿਰ ਦੇ ਵਿੱਚ ਦੂਸਰਾ ਫਕੀਰ ਹੋਇਆ ਹਾਫਿਜ਼, ਉਹ ਕਹਿੰਦਾ, ਅਜ਼ ਰਾਹ ਚੁਨਾਰ ਕਿ ਸਲਾਮਤ ਨ ਕੁਨਦ। ਰਸਤੇ ਵਿੱਚ ਇਸ ਢੰਗ ਨਾਲ ਚੱਲ ਕਿ ਤੇਰੀ ਚੱਲਣ ਦੀ ਹੋਂਦ ਦਾ ਕਿਸੇ ਨੂੰ ਪਤਾ ਵੀ ਨਾ ਚੱਲੇ, ਗੁਮਨਾਮ ਹੋ ਕੇ ਚੱਲ, ਤੇਰਾ ਚੱਲਣਾ ਕਿਸੇ ਦਾ ਰਸਤਾ ਨਾ ਰੋਕੇ। ਅਜ਼ ਰਾਹ ਚੁਨਾਰ ਕਿ ਸਲਾਮਤ ਨ ਕੁਨਦ, ਬਾ ਖਲਕ ਚੁਨਾਂ ਜ਼ੀ ਕਿ ਕਿਆਮਤ ਨ ਕੁਨਦ। ਖਲਕਤ ਵਿੱਚ ਇਸ ਢੰਗ ਨਾਲ ਰਹਿ ਕਿ ਤੇਰੇ ਰਹਿਣ ਨਾਲ ਚਿੰਗਾਰੀਆਂ ਨਾ ਪੈਦਾ ਹੋਵਣ, ਅੱਗ ਨਾ ਲੱਗੇ, ਖੁਸ਼ਬੂ ਫੈਲੇ, ਸੁਗੰਧੀ ਫੈਲੇ। ਬਾ ਖਲਕ ਚੁਨਾਂ ਜ਼ੀ ਕਿ ਕਿਆਮਤ ਨ ਕੁਨਦ। ਕਈ ਬੰਦੇ ਬੰਦੇ ਨਹੀਂ ਹੁੰਦੇ, ਬਸ ਚਿੰਗਾਰੀਆਂ ਨੇ, ਜਿੱਥੇ ਬੈਠਣਗੇ ਅੱਗ ਲਾਣਗੇ, ਕੁਛ ਨਾ ਕੁਝ ਤੇ ਹੋਵੇਗਾ ਉਹਨਾਂ ਨਾਲ, ਕੁਝ ਨਾ ਕੁਝ ਤੇ ਭਾਂਬੜ ਜੋ ਹੈ ਬਲਣਗੇ। ਅਜ਼ ਰਾਹ ਚੁਨਾਰ ਕੇ ਸਲਾਮਤ ਨ ਕੁਨਦ, ਬਾ ਖਲਕ ਚੁਨਾਂ ਜ਼ੀ ਕੇ ਕਿਆਮਤ ਨ ਕੁਨਦ। ਦਰ ਮਸਜਿਦ ਗਰ ਰਵੀ ਕੇ ਚੁਨਾਂ ਜ਼ੌਕੇ ਤੁਰਾ, ਦਰ ਪੇਸ਼ ਨਾ ਖਵਾਨਦ ਇਮਾਮਤ ਨ ਕੁਨਦ। ਕਹਿੰਦਾ ਕਦੀ ਜੇ ਮਸਜਿਦ ਦੇ ਜਾ ਕੇ ਨਮਾਜ਼ ਪੜ੍ਹਨ ਦਾ ਖਿਆਲ ਆਵੇ ਨਾ, ਅੱਗੇ ਅੱਗੇ ਹੋ ਕੇ ਨਮਾਜ਼ ਨਾ ਪੜ੍ਹੀਂ, ਮਤਾਂ ਤੈਨੂੰ ਕੋਈ ਇਮਾਮ ਬਣਾ ਦੇਵੇ। ਇਮਾਮ ਉਹਨੂੰ ਕਹਿੰਦੇ ਨੇ ਜੋ ਸਭ ਦਾ ਮੁਖੀ, ਆਗੂ। ਤੂੰ ਖੁਦਾ ਦੇ ਘਰ ਵੀ ਨੰਬਰ 1 ਬਣਨ ਦੀ ਕੋਸ਼ਿਸ਼ ਕਰੇਗਾ ਤਾਂ ਖੁਦਾ ਦਾ ਨੰਬਰ 2 ਹੋ ਜਾਏਗਾ ਫਿਰ। ਸਭ ਤੋਂ ਅਖੀਰ ਦੇ ਚ ਨਮਾਜ਼ ਪੜ੍ਹੀਂ ਤਾਂ ਕਿ ਤੇਰੇ ਨਾਮ ਨੂੰ ਵੀ ਕੋਈ ਨਾ ਜਾਣੇ, ਕਿਸੇ ਨੂੰ ਪਤਾ ਹੀ ਨਾ ਹੋਵੇ।
ਇਹ ਹਾਫਿਜ਼ ਕਹਿੰਦਾ, ਜਦ ਕੋਈ ਇਸ ਤਰ੍ਹਾਂ ਕਰਦਾ ਹੈ, ਕਿਸੇ ਨੂੰ ਕੁਝ ਨਾ ਪਤਾ ਹੋਵੇ, ਉਸੇ ਦਿਨ ਖੁਦਾ ਦੀ ਹੋਂਦ ਦੇ ਸਾਹਮਣੇ ਆਉਂਦਾ ਹੈ, ਉਸੇ ਦਿਨ ਖੁਦਾ ਦੀ ਅੱਖਾਂ ਦੇ ਸਾਹਮਣੇ ਆਉਂਦਾ ਹੈ। ਉਸ ਤੋਂ ਪਹਿਲੇ ਨਹੀਂ। ਜੋ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਹੋਣ ਦੀ ਕੋਸ਼ਿਸ਼ ਕਰਦਾ ਹੈ, ਖੁਦਾ ਦੀ ਅੱਖਾਂ ਤੋਂ ਓਝਲ ਹੋ ਜਾਂਦਾ ਹੈ। ਗੁਰੂ ਨਾਨਕ ਨੇ ਤੇ ਬੜਾ ਨਿਰਮਾਣ ਸ਼ਬਦ ਸਾਨੂੰ ਦੇ ਦਿੱਤਾ, ਕੌਮੀ ਸਿੱਖ। ਤੂੰ ਸਿੱਖਣਾ ਹੈ, ਮਰਦੇ ਦਮ ਤੱਕ ਸਿੱਖਣਾ ਹੈ, ਸਿੱਖ ਹੀ ਹੈ। ਸਿੱਖ ਦਾ ਮਤਲਬ ਹੈ ਮੈਂ ਸਿੱਖਣਾ ਚਾਹਨਾ, ਅਜੇ ਵੀ ਸਿੱਖਣਾ ਚਾਹਨਾ, ਮੈਂ ਪੂਰਾ ਨਹੀਂ ਜਾਣਦਾ। ਇੰਨੀ ਤੇ ਗੱਲ ਹੈ। ਇਸ ਤੋਂ ਨਿਰਮਾਣ ਸ਼ਬਦ ਹੋਰ ਕਿਹੜਾ ਲੱਭੋਗੇ? ਮਨੁੱਖੀ ਦੁਨੀਆ ਦੇ ਵਿੱਚ, ਮਨੁੱਖੀ ਲੁਗਾਤ ਦੇ ਵਿੱਚ ਇਸ ਤੋਂ ਨਿਰਮਾਣ ਸ਼ਬਦ ਹੋਰ ਕਿਹੜਾ ਲੱਭੋਗੇ? ਬੁੱਢਾ ਵੀ ਹੋ ਗਿਆ, ਸਿੱਖ ਹਾਂ ਮੈਂ, ਅਜੇ ਵੀ ਸਿੱਖਣਾ ਚਾਹੁੰਦਾ। ਸਿੱਖਣ ਨੂੰ ਬਹੁਤ ਕੁਛ ਹੈ, ਮੈਂ ਕਿੱਥੇ ਪੂਰਾ ਸਿੱਖ ਸਕਦਾ? ਇਸ ਵਾਸਤੇ ਹੰਕਾਰ ਤੇ ਸਿੱਖ ਨੂੰ ਫਬਦਾ ਹੀ ਨਹੀਂ। ਪਰ ਮੈਂ ਅਰਜ਼ ਕਰਾਂ, ਬੜਾ ਪਰਬਲ ਹੰਕਾਰ ਦੇਖਣ ਨੂੰ ਮਿਲਦਾ ਹੈ, ਬਹੁਤ ਪਰਬਲ। ਇਸੇ ਵਾਸਤੇ ਜਿਤਨਾ ਟਕਰਾਓ, ਜਿਤਨੀ ਤਕਰਾਰ, ਜਿਤਨੇ ਝਗੜੇ ਇਸ ਛੋਟੀ ਜਿਹੀ ਕੌਮ ਦੇ ਚ ਨੇ, ਬਾਕੀ ਕੌਮਾਂ ਚ ਨਹੀਂ ਨੇ ਇਤਨੇ। ਹੰਕਾਰ। ਨਾਮ ਸਤਿਗੁਰ ਨੇ ਦਿੱਤਾ ਸਿੱਖ, ਤੂੰ ਤੇ ਸਿੱਖ ਹੈ, ਮਰਦੇ ਦਮ ਤੱਕ ਸਿੱਖ ਹੈ, ਔਰ ਅੰਦਰ ਭਾਵਨਾ ਪੈਦਾ ਕਰ, ਸਿੱਖਣਾ ਚਾਹਨਾ। ਮੈਂ ਫਿਰ ਅਰਜ਼ ਕਰਾਂ, ਇੱਕ ਦਮ ਦੇ ਚ ਵਾਹਿਗੁਰੂ ਸ਼ਬਦ ਪੂਰਾ ਹੋ ਜਾਏ, ਦਮ ਦਮ ਸਦਾ ਸਮਾਲਦਾ, ਲੇਕਿਨ ਜ਼ਬਾਨ ਉਚਾਰਨ ਕਰੇ ਤੇ ਮਨ ਵੀ ਉਸ ਦਮ ਦੇ ਚ ਆ ਜਾਏ। ਮਨ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਇਹ ਸਾਰੀਆਂ ਗੱਲਾਂ ਤੇ ਫਿਰ ਮੈਂ ਕਿਸੇ ਵਕਤ ਕਰਾਂਗਾ, ਕਿਉਂਕਿ ਇਸ ਵਕਤ ਖੋਲ ਕੇ ਨਹੀਂ ਬਿਆਨ ਕਰ ਸਕਦਾ। ਸਮਾਂ ਵੀ ਕਾਫੀ ਹੋ ਗਿਆ, ਤੁਹਾਨੂੰ ਲੇਟ ਨਾ ਕਰੀਏ। ਜੋ ਕੁਝ ਸਤਿਗੁਰ ਨੇ ਸੂਝ ਬੂਝ ਦਿੱਤੀ ਸੀ, ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖ ਦਿੱਤੀ ਹੈ। ਬਹਾਨੇ ਸਾਰੇ ਨੇ ਉਹਨੂੰ ਯਾਦ ਕਰਨ ਦੇ। ਸੇਵਾ ਕਰਦਿਆਂ ਵੀ ਉਸ ਦੀ ਯਾਦ ਆ ਸਕਦੀ ਹੈ, ਬਾਣੀ ਪੜ੍ਹਦਿਆਂ ਵੀ ਉਸ ਦੀ ਯਾਦ ਆ ਸਕਦੀ ਹੈ। 100 ਬਹਾਨੇ ਨੇ ਉਹਨੂੰ ਯਾਦ ਕਰਨ ਦੇ। ਮੈਂ ਸੁਤੇ ਸੇ ਦੀ ਅਰਜ਼ ਕਰਦੇ ਹਾਂ, ਮੈਂ ਜਿਨ੍ਹਾਂ ਕੋਲ ਪੜ੍ਹਦਾ ਰਿਹਾ, ਰਸਤੇ 'ਚ ਇੱਕ ਦਿਨ ਬੈਂਗਣਾਂ ਦਾ ਖੇਤ ਸੀ, ਐ ਬਤਾਊਂ, ਤੇ ਕੋਲ ਬੈਠ ਗਏ। ਬਲ ਬਲ ਜਾਉ ਸ਼ਿਆਮ ਸੁੰਦਰ ਕੇ, ਅਕਥ ਕਥਾ ਜਾਂ ਕੀ ਬਾਤ ਸੁਣੀ। ਸ਼ਿਆਮ ਰੰਗ ਉਸ ਨੂੰ ਕਹਿੰਦੇ ਨੇ, ਬਹੁਤ ਕਾਲਾ ਵੀ ਨਾ ਹੋਵੇ, ਸਾਂਵਰਾ, ਉਹਨੂੰ ਸ਼ਿਆਮ ਰੰਗ ਕਹਿੰਦੇ ਨੇ। ਇਸ ਰੰਗ ਦਾ ਭਰਿਆ ਹੋਇਆ ਖੇਤ, ਮੈਂ ਇੱਕ ਘੰਟੇ ਰੋਂਦੇ ਹੋਇਆ ਬਾਬਾ ਬਲਵੰਤ ਸਿੰਘ ਨੂੰ ਦੇਖਿਆ, ਹੇ ਪ੍ਰਭੂ, ਬੜਾ ਤੂੰ ਸ਼ਾਮ ਸੁੰਦਰ ਹੈ। ਹੁਣ ਬੈਂਗਣ ਸ਼ਾਮ ਸੁੰਦਰ ਨੇ। ਉਦੋਂ ਮੈਨੂੰ ਇੰਜ ਲੱਗਿਆ ਸੀ ਅੱਧੇ ਪਾਗਲ ਨੇ, ਯਕੀਨ ਜਾਣੋ ਮੈਂ ਪਾਗਲ ਦੇ ਨਾਲ ਰਹਿੰਦਾ ਪਿਆ, ਮੈਨੂੰ ਇੰਜ ਖਿਆਲ ਆਇਆ ਸੀ। ਬਲ ਬਲ ਜਾਉ ਸ਼ਾਮ ਸੁੰਦਰ ਕੋ, ਬੈਂਗਣਾਂ ਨੂੰ ਕਹੀ ਜਾਂਦੇ ਨੇ। ਮੈਨੂੰ ਅਜੇ ਤੱਕ ਯਾਦ ਹੈ, ਹਰਿਦੁਆਰ ਤੋਂ ਰਿਸ਼ੀਕੇਸ਼ ਪੈਦਲ ਜਾ ਰਹੇ ਸੀ, ਰਸਤੇ 'ਚ ਖੇਤ ਸੀ।
ਉੱਥੇ ਹੀ ਬੈਠ ਗਏ। ਜਦ ਘੰਟਾ ਬੈਠੇ ਰਹੇ, ਉਦੋਂ ਮੇਰੇ ਮਨ 'ਚ ਖਿਆਲ ਆਇਆ ਕਿ ਮੈਂ ਐਵੇਂ ਇੱਕ ਪਾਗਲ ਦੀ ਸੰਗਤ ਪਿਆ ਕਰਦਾ। ਯਕੀਨ ਜਾਣੋ, ਉਦੋਂ ਇਹ ਖਿਆਲ ਆਇਆ, ਛੋਟੀ ਮੇਰੀ ਉਮਰ ਸੀ। ਅੱਜ ਮੈਨੂੰ ਖਿਆਲ ਆਇਆ ਕਿ ਇੱਕ ਮਹਾਂਪੁਰਖ ਤੋਂ ਮੈਂ ਪੂਰਨ ਲਾਭ ਨਹੀਂ ਲੈ ਸਕਿਆ। ਨਾਸਮਝੀ, ਪਤਾ ਨਹੀਂ ਸੀ, ਬੋਧ ਨਹੀਂ ਸੀ। ਹੁਣ ਬੈਂਗਣਾਂ ਦੇ ਵਿੱਚ ਵੀ ਰੱਬ ਪਿਆ ਦਿਖਾਈ ਦਿੰਦਾ ਹੈ। ਬਲ ਬਲ ਜਾਊਂ ਸ਼ਿਆਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਣੀ। ਮੈਂ ਇੱਕ ਦੋ ਜਗ੍ਹਾ ਹੋਰ ਇਹ ਗੱਲ ਸੁਣਾਈ ਹੋਈ ਕਿ ਨਿਰਮਲਿਆਂ ਨੂੰ ਤਾਂ ਪਤਾ ਸੀ, ਅੱਜ ਤੁਹਾਨੂੰ ਪਿਆ ਕਹਿੰਦਾ। ਬੈਂਗਣਾਂ ਦੇ ਖੇੜ ਦੇ ਵਿੱਚ ਘੰਟਾ ਬੈਠੇ ਰਹੇ ਸਮਾਧੀ ਲੀਨ। ਬਲ ਬਲ ਜਾਊਂ ਸ਼ਿਆਮ ਸੁੰਦਰ ਕੋ। ਹੇ ਪ੍ਰਭੂ, ਇਤਨਾ ਸੁੰਦਰ ਤੇਰਾ ਰੂਪ, ਤੇ ਕਿਹੜਾ ਸੁੰਦਰ ਰੂਪ ਵੇਖਿਆ? ਬੈਂਗਣ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਕਹੂੰ ਫੂਲ ਹੋਇ ਕੇ ਭਲੇ ਰਾਗ ਫੂਲੇ, ਕਹੂੰ ਭੰਵਰ ਹੋਇ ਕੇ ਭਲੀ ਭਾਂਤ ਭੂਲੇ। ਅਕਾਲ ਉਸਤਤ। ਹੇ ਪ੍ਰਭੂ, ਕਮਾਲ ਹੈ, ਤੂੰ ਅੱਜ ਫੁੱਲ ਬਣ ਕੇ ਮੇਰੇ ਸਾਹਮਣੇ ਖਿੜਿਆ, ਇੰਨਾ ਸੁੰਦਰ, ਇਤਨਾ ਸੁੰਦਰ। ਕੀ ਅਵਸਥਾ ਬਣਦੀ ਹੈ ਦੇਖ ਕੇ, ਕੀ ਹਾਲਤ ਬਣਦੀ ਹੈ? ਇਹ ਕਦੀ ਇੱਕ ਨਹੀਂ ਬਣਦੀ, ਕਿਸੇ ਦੀ ਵੀ ਨਹੀਂ ਬਣਦੀ। ਇਸ ਦੇ ਵਿੱਚ ਬਹਿਸ ਮੁਬਾਹਸੇ ਕੀ ਕਰਨੇ, ਇਹਦੇ ਵਿੱਚ ਤਰਕ ਕੁਤਰਕ ਕੀ ਕਰਨੇ? ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ।
ਬਹੁਤ ਪਿਆਰੀ ਕਥਾ ਸਿੱਖਣ ਵਾਸਤੇ, ਸਮਝਣ ਵਾਸਤੇ, ਆਪਣੀ ਜ਼ਿੰਦਗੀ ਤੇ ਅਪਲਾਈ ਕਰਨ ਵਾਸਤੇ। ਸੈਪਰੇਟਲੀ ਹੋ ਕੇ ਆਪਾਂ ਇੱਕ ਖੁਦਾ ਨੂੰ ਪਾ ਸਕਨੇ ਆਂ। ਫਿਰ ਉਸ ਤੋਂ ਇਲਾਵਾ ਬਲਿਹਾਰੀ ਜਾਊਂ ਜੇਤੇ ਤੇਰੇ ਨਾਮ, ਮਤਲਬ ਕਿ ਅੱਲਾ ਦੇ ਜਿਤਨੇ ਵੀ ਨਾਮ ਨੇ, ਰੱਬ ਦੇ, ਵਾਹਿਗੁਰੂ ਦੇ, ਪ੍ਰਭੂ ਦੇ ਜਿਤਨੇ ਵੀ ਨਾਮ ਨੇ, ਉਹ ਸਾਰੇ ਨਾਮਾਂ ਤੇ ਕੁਰਬਾਨ ਜਾਈਏ। ਸਾਰੇ ਨਾਮ ਉਹਦੇ ਚੰਗੇ ਨੇ, ਸਾਰੇ ਨਾਮ ਉਹਦੇ ਅੱਛੇ ਨੇ, ਸਿਵਾਏ ਉਹ ਨਾਮਾਂ ਦੇ ਜਿਨ੍ਹਾਂ ਦੇ ਵਿੱਚੋਂ ਸ਼ਿਰਕ ਦੀ ਬੋ ਆਉਂਦੀ ਹੋਵੇ। ਅਗਰ ਉਹਦੇ ਨਾਮ ਐਸੇ ਨੇ ਕਿ ਜੋ ਉਹਦੀ ਸ਼ਾਨ ਵਧਾਉਂਦੇ ਨੇ, ਤੇ ਉਹ ਆਪਾਂ ਜਿੰਨੀ ਵਾਰੀ ਮਰਜ਼ੀ ਲੈ ਸਕਨੇ ਆਂ। ਦਿਨ ਦੀ ਚਾਂਦਨੀ ਤੇ ਰਾਤ ਦੀ ਤਾਰੀਕੀ ਦੇ ਵਿੱਚ ਉਹਦੇ ਨਾਮ ਜਦੋਂ ਮਰਜ਼ੀ ਆਪਾਂ ਪੁਕਾਰ ਸਕਨੇ ਆਂ। ਅਗਰ ਇੱਕ ਮਾਂ ਆਪਣੇ ਬੱਚੇ ਨੂੰ ਕੋਠੜੀ ਦੇ ਵਿੱਚ ਜੰਮਦੀ ਏ, ਫਿਰ ਆਪਾਂ ਅਗਰ ਆਪਣੇ ਖੁਦਾ ਨੂੰ ਹਿਰਦੇ ਦੇ ਵਿੱਚ, ਦਿਮਾਗ 'ਚ ਲਿਆਣਾ ਤੇ ਫਿਰ ਆਪਾਂ ਮਜਮੇ ਦੇ ਵਿੱਚ ਉਹਨੂੰ ਯਾਦ ਕਰ ਰਹੇ ਹਾਂ, ਜਾਂ ਤੇ ਮਜਮਾ ਸਾਰਾ ਸੰਗਤ ਜਿਹੜੀ ਜਿੰਨੀ ਵੀ ਏ, ਉਹ ਵਾਹਿਗੁਰੂ ਦਾ ਨਾਮ ਜਪੇ, ਅੱਲਾਹੂ ਦਾ ਨਾਮ ਜਪੇ, ਤੇ ਜਾਂ ਉੱਥੇ ਉਹ ਬੰਦਿਆਂ ਨੂੰ ਕੱਢ ਦਿਓ ਜਿਹੜੇ ਦੁਨੀਆਦਾਰ ਨੇ, ਫਿਰ ਉਸ ਖੁਦਾ ਨੂੰ ਪਾ ਸਕਨੇ ਆਂ। ਪੈਗੰਬਰਾਂ ਨੇ, ਅਵਤਾਰਾਂ ਨੇ ਜਾਂ ਗੁਰੂਆਂ ਨੇ, ਜਿੰਨਿਆਂ ਨੇ ਵੀ ਮੈਡੀਟੇਸ਼ਨ ਕੀਤੀ ਏ, ਇਬਾਦਤ ਕੀਤੀ ਏ ਦੋਸਤੋ, ਸਾਰੇ ਸੈਪਰੇਟ ਹੋ ਕੇ ਕੀਤੀ ਏ। ਤੇ ਖੇਡ ਵਾਕਈ ਦੋਸਤੋ ਉਦੋਂ ਹੀ ਬਣਨੀ ਏ ਜਦੋਂ ਆਪਾਂ ਸੈਪਰੇਟ ਹੋਵਾਂਗੇ। ਇਹ ਮੈਂ ਵੀ ਕਈ ਵਾਰੀ ਇਹ ਤਜਰਬਾ ਕਰਕੇ ਦੇਖਿਆ, ਕਈ ਵਾਰੀ ਮੈਂ ਐਕਸਪੀਰੀਅੰਸ ਕੀਤਾ ਕਿ ਅਗਰ ਅਲੱਗਾ ਹੋ ਕੇ ਆਪਾਂ ਨਾਮ ਜਪਾਂਗੇ ਤੇ ਜ਼ਿਆਦਾ ਅੱਛਾ ਤੇ ਜ਼ਿਆਦਾ ਖੇਡ ਬਣਦੀ ਹੈ।
ਗਿਆਨੀ ਸੰਤ ਸਿੰਘ maskeen ji ਤੇ ਇਸ katha ਦੀ ਡਿਮਾਂਡ ਕਰ ਰਹੇ ਸੀ ਇੰਡੀਆ ਦੇ ਵਿੱਚ ਮੇਰੇ ਇੱਕ ਬਾਈ ਜਸਵਿੰਦਰ ਸਿੰਘ, ਉਹ ਕਹਿ ਰਹੇ ਸੀ ਇਸ katha ਨੂੰ ਜ਼ਰੂਰ ਸੁਣਿਆ ਜੇ। Katha ਵਾਕਈ ਬੜੀ ਉਹਨਾਂ ਨੇ ਚੁਣ ਕੇ ਕੱਢੀ, katha ਵਾਕਈ ਬਹੁਤ ਪਿਆਰੀ ਉਹਨਾਂ ਨੇ ਲੈ ਕੇ ਆਏ, katha ਵਾਕਈ ਬਹੁਤ ਅੱਛੀ ਸੀ। ਮਸਜਿਦ ਦੇ ਵਿੱਚ, ਮੰਦਰ ਦੇ ਵਿੱਚ, ਗੁਰਦੁਆਰੇ ਦੇ ਵਿੱਚ ਆਪਾਂ ਅਕਸਰ ਬੈਠੇ ਹਾਂ ਤੇ ਆਪਣੇ ਜ਼ਿਹਨ 'ਚ ਖਿਆਲ ਇਹੀ ਚੱਲ ਰਹੇ ਨੇ ਕਿ ਫਲਾਣੀ ਮੇਰੀ ਦੁਕਾਨ ਖੁੱਲ੍ਹੀ ਏ, ਫਲਾਣਾ ਮੇਰਾ ਕਾਰੋਬਾਰ ਚੱਲ ਰਿਹਾ, ਉਹਦੇ ਤੱਕ ਪਹੁੰਚਣਾ ਏ। ਖਾਸ ਕਰ ਮੁਸਲਮਾਨਾਂ ਦੇ ਵਿੱਚ ਇੰਨੇ ਫਿਰਕੇ ਬਣ ਚੁੱਕੇ ਨੇ ਦੋਸਤੋ ਕਿ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਵੀ ਕਿਹਾ ਸੀ ਕਿ 73 ਫਿਰਕੇ ਬਣ ਜਾਣਗੇ ਤੇ ਉਹਨਾਂ ਦੇ ਵਿੱਚੋਂ ਸਿਰਫ ਇੱਕ ਫਿਰਕਾ ਐਸਾ ਹੋਏਗਾ ਜਿਹੜਾ ਕਾਮਯਾਬ ਹੋਏਗਾ, ਜਿਹੜਾ ਫਲਾਹ ਪਾਣ ਵਾਲਾ ਹੋਏਗਾ। ਉਹ ਕਿਹੜਾ ਹੋਏਗਾ? ਕਿ ਜਿਹੜਾ ਮੇਰੇ ਰਾਸਤੇ ਤੇ ਚੱਲੇਗਾ ਤੇ ਮੇਰੇ ਸਹਾਬਾ ਦੇ ਰਾਸਤੇ ਤੇ ਚੱਲੇਗਾ। ਮੁਸਲਮਾਨ ਇਸਲਾਮ ਦੀ ਮੈਂ ਦੋਸਤੋ ਗੱਲ ਕਰ ਰਿਹਾ ਵਾਂ। ਇਸੇ ਤਰ੍ਹਾਂ ਦੋਸਤੋ ਸਿੱਖ ਧਰਮ ਦੇ ਵਿੱਚ ਵੀ ਜਮਾਤਾਂ, ਗਰੋਹ ਬਣ ਚੁੱਕੇ ਨੇ, ਜਦਕਿ ਖੁਦਾ ਕਹਿੰਦਾ ਕਿ ਮੇਰੀ ਰੱਸੀ ਨੂੰ ਤੁਸੀਂ ਮਜ਼ਬੂਤੀ ਨਾਲ ਫੜ ਲਓ ਤੇ ਫਿਰਕੇ ਨਾ ਬਣਾਓ, ਤਫਰਕੇ 'ਚ ਨਾ ਪਾਓ। ਇਸ ਤਰ੍ਹਾਂ ਤੁਹਾਡੀ ਜਿਹੜੀ ਹਵਾ ਉਖੜ ਜਾਏਗੀ, ਤੁਸੀਂ ਕਮਜ਼ੋਰ ਹੋ ਜਾਓਗੇ, ਤੁਹਾਡਾ ਦੁਸ਼ਮਣ ਤੁਹਾਡੇ ਤੇ ਗਾਲਬ ਆ ਜਾਏਗਾ। ਧਰਮਾਂ ਦੇ ਨਾਮ ਤੇ ਪਖੰਡ ਚਲਾ ਕੇ, ਧਰਮਾਂ ਦੇ ਨਾਮ ਤੇ ਲੋਕਾਂ ਨੇ ਮਾਲ ਕਮਾ ਰਹੇ ਨੇ, ਧਰਮਾਂ ਦੇ ਨਾਮ ਤੇ ਲੋਕ ਕਬਰਾਂ ਤੇ ਮਜਾਵਰ ਤੇ ਗੁਰਦੁਆਰਿਆਂ ਦੇ ਬਾਹਰ ਜਾਂ ਐਸੇ ਮੰਦਰਾਂ ਦੇ ਵਿੱਚ ਲੋਕ ਬੈਠੇ ਨੇ ਕਿ ਜਿਨ੍ਹਾਂ ਨੂੰ ਆਪ ਜਿਹੜੇ ਰੱਬ ਦੇ ਨਾਲ ਨਹੀਂ ਜੁੜੇ ਤੇ ਦੂਸਰਿਆਂ ਨੂੰ ਕਹਿ ਰਹੇ ਨੇ ਕਿ ਤੁਹਾਨੂੰ ਰੱਬ ਨਾਲ ਜੋੜਾਂਗੇ। ਬਹੁਤ ਖਤਰਨਾਕ ਕੰਮ ਹੋਈ ਜਾ ਰਿਹਾ ਜਿਵੇਂ ਜਿਵੇਂ ਵਕਤ ਗੁਜ਼ਰ ਰਿਹਾ। ਫਿਤਨਾ ਫਸਾਦ ਫੈਲ ਰਿਹਾ, ਧਰਮ ਤੋਂ ਦੂਰੀ ਹੋ ਰਹੀ ਹੈ, ਮਜ਼ਹਬ ਤੋਂ ਦੂਰੀ ਹੋ ਰਹੀ ਹੈ ਤੇ ਲੋਕ ਪਖੰਡੀਆਂ ਦੇ ਹੱਥ ਚੜ੍ਹ ਰਹੇ ਨੇ। Katha ਪਿਆਰੀ ਸੀ, ਤੁਹਾਨੂੰ ਕੈਸੀ ਲੱਗੀ ਜ਼ਰੂਰ ਕਮੈਂਟ।